ਪ੍ਰੈਸ ਕਾਨਫਰੰਸ ਰੱਖੀ ਗਈ ਹੈ।
ਇਹ ਪ੍ਰੈਸ ਕਾਨਫਰੰਸ ਇੱਕ ਪਾਇਲ ਥਾਣਾ ਵਿੱਚ 2023 'ਚ ਇੱਕ ਮੁਕੱਦਮਾ ਦਰਜ ਹੋਇਆ ਸੀਗਾ। ਮੁਕੱਦਮਾ ਨੰਬਰ ਹੈ 94 ਅੰਡਰ ਸੈਕਸ਼ਨ 302 IPC। ਤੇ ਇਹਦੇ ਅੰਦਰ ਸਾਨੂੰ ਇੱਕ ਲੇਡੀ ਮਿਲੀ ਸੀ ਪਾਇਲ ਦੇ ਅੰਦਰ ਹੀ, ਜੋ ਆਪਣੀ ਬੇਸਮੈਂਟ ਦੇ ਅੰਦਰ ਜਿਹਦਾ ਮਰਡਰ ਹੋ ਚੁੱਕਿਆ ਸੀਗਾ। ਤੇ ਇਮੀਡੀਏਟਲੀ ਅਸੀਂ ਇੱਕ FIR lodge ਕੀਤੀ ਸੀ ਉਹਦੇ ਹਸਬੈਂਡ ਦੇ ਬਿਆਨਾਂ ਦੇ ਉੱਤੇ। ਤੇ ਉਸ ਟਾਈਮ ਜਿਹੜਾ ਇਹ ਮੁਕੱਦਮਾ ਸੀ ਅਨਟ੍ਰੇਸ ਸੀਗਾ। Using technical and human intelligence ਅਸੀਂ ਇਹ ਬੰਦਾ ਇੱਕ ਵਿਨੋਦ ਕੁਮਾਰ ਉਰਫ ਵੀਨੂ ਕਾਲੀਆ, ਵੀਨੂ ਕੁਨੈਲੀਆ, ਜੋ ਕਿ ਕੁਨੈਲ ਪਿੰਡ ਦਾ ਰਹਿਣ ਵਾਲਾ ਹੈ ਹੁਸ਼ਿਆਰਪੁਰ ਵਿੱਚ, ਉਹਨੂੰ ਨਾਮਜ਼ਦ ਕੀਤਾ ਸੀਗਾ। ਅਤੇ ਉਹ ਇਮੀਡੀਏਟਲੀ ਸਾਨੂੰ ਜਦੋਂ ਪਤਾ ਲੱਗਿਆ, ਇਮੀਡੀਏਟਲੀ ਉਹ ਆਪਣਾ ਮਰਡਰ ਕਰਕੇ ਬੈਂਕਾਕ ਚਲਾ ਗਿਆ ਸੀ। ਅਸੀਂ ਉਹਦੀ LOC ਖੁਲਵਾਈ ਸੀ ਤੇ ਹੁਣ 11/5/24 ਨੂੰ ਜਦੋਂ ਬੈਂਕਾਕ ਤੋਂ ਵਾਪਸ ਕੋਲਕਾਤਾ ਲੈਂਡ ਕੀਤਾ, ਉਹਨੂੰ ਇੰਟਰਸੈਪਟ ਕੀਤਾ ਗਿਆ ਅਤੇ ਸਾਡੀ ਪਾਇਲ ਪੁਲਿਸ ਦੀ ਸਾਡੀ ਟੀਮ ਉੱਥੇ ਉਹਨੂੰ ਗਈ ਤੇ ਉਹਨੂੰ ਅਰੈਸਟ ਕਰਕੇ ਲੈ ਕੇ ਆਈ ਹੈ ਜੀ।
ਸਰ, ਪਤਾ ਲੱਗਿਆ ਜੀ ਮੋਟਿਵ ਕੀ ਸੀ ਉਹਦਾ ਕਤਲ ਕਰਨ ਦਾ ਜੀ?
ਵੀਨੂ ਕੁਨਾਲੀਆ ਦੀ ਸਾਨੂੰ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਲੇਡੀ ਨਾਲ 2017 ਤੋਂ ਰਿਲੇਸ਼ਨਸ਼ਿਪ ਸੀਗਾ ਤੇ ਉਸ ਰਾਤ ਨੂੰ ਇਹ ਲੇਡੀ ਨੂੰ ਮਿਲਣ ਆਇਆ ਸੀ ਤੇ ਉਸ ਦਿਨ ਆਪਸ ਇਹਨਾਂ 'ਚ ਕੋਈ ਬਹਿਸਬਾਜ਼ੀ ਹੋ ਗਈ, ਜਿਸ ਤੋਂ ਬਾਅਦ ਇਹਨੇ ਗੁੱਸੇ 'ਚ ਆ ਕੇ ਲੇਡੀ ਦੇ ਰੋਡ ਮਾਰੀ, ਜਿਸ ਕਰਕੇ ਉਸ ਦਾ ਮਰਡਰ ਹੋ ਗਿਆ ਸੀ।
ਕੀ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਸਰ?
ਹਾਂਜੀ, ਹਥਿਆਰ ਬਰਾਮਦ ਹੋ ਚੁੱਕਿਆ ਹੈ ਜੀ। ਜਿਹੜੀ FIR ਹੈ, ਪਹਿਲਾਂ ਇਨੀਸ਼ੀਅਲੀ 302 ਤੇ 34 IPC ਦੇ ਅੰਦਰ ਲੌਜ ਹੋਈ ਸੀ ਅਤੇ ਬਾਅਦ 'ਚ ਸਾਨੂੰ ਪਤਾ ਲੱਗਿਆ ਕਿ ਇਹ ਲੇਡੀ ਦਾ ਫੋਨ ਵੀ ਚੋਰੀ ਕਰਕੇ ਲੈ ਗਿਆ ਸੀ, ਜਿਸ ਕਰਕੇ 380 ਧਾਰਾ ਐਡ ਹੋਈ ਹੈ। ਮੈਂ ਇਹ ਵੀ ਐਡ ਕਰਨਾ ਚਾਹੁੰਦਾ ਹਾਂ ਕਿ ਜਿਹੜਾ ਵੀਨੂ ਕੁਨਾਲੀ ਹੈ, ਇਹਦੇ ਅਗੇਂਸਟ ਪਹਿਲਾਂ ਹੀ 10 ਤੋਂ ਵੱਧ ਮੁਕੱਦਮੇ ਦਰਜ ਹਨ, ਜੋ ਕਿ ਬਹੁਤ ਹੀ ਸੰਗੀਨ ਜੁਰਮ, ਕੋਈ 307, ਕਈ NDPS ਦੇ ਮੁਕੱਦਮੇ ਵੀ ਦਰਜ ਹਨ। ਉੱਥੇ ਟਰੱਕ ਡਰਾਈਵਰ ਕੰਮ ਕਰਦਾ ਸੀ। 2017 ਚ ਇਹ ਵਾਪਸ ਆਇਆ ਸੀ। ਉਸ ਤੋਂ ਬਾਅਦ ਇਹਨੇ ਆਪਣੇ ਉਰੇ ਇੱਕ local taxi travel agency start ਕੀਤੀ ਸੀ ਤੇ ਹੁਣ ਹੀ ਇਹ ਇੱਕ ਮਹੀਨਾ ਪਹਿਲਾਂ ਪਹਿਲਾਂ ਬੈਂਕਾਕ ਜਾ ਕੇ ਆਇਆ ਸੀ, ਹੁਣ ਵਾਪਸ ਆਇਆ ਸੀ ਤੇ after the night of murder he immediately went back to Bangkok.
Sir, ਜਿਹੜਾ ਕੇਸ ਹੈ ਜੀ, ਇਹਦੇ ਬਾਰੇ ਦੇ ਵਿੱਚ ਹੋਰ ਕਿਹੜੇ ਕਿਹੜੇ ਖੁਲਾਸੇ ਜਿਹੜੇ ਨੇ ਜੀ ਹੋਏ ਨੇ ਜੀ ਦੋਸ਼ੀ ਪਾਸੋਂ?
ਹਜੇ ਕਾਫੀ ਚੀਜ਼ਾਂ ਅੰਡਰ ਇਨਵੈਸਟੀਗੇਸ਼ਨ ਨੇ, ਹਜੇ ਸਾਡੀ ਮਿਸਟਰਾਂ ਦਾ ਪਾਰਟ ਹੈ, ਉਹ ਅਸੀਂ ਹਜੇ ਓਪਨਲੀ ਮਤਲਬ ਥੋੜੀ ਬਾਅਦ ਚ ਦੱਸ ਸਕਦੇ ਜੀ, ਇਸ ਟਾਈਮ ਨਹੀਂ ਦੱਸ ਪਾਵਾਂਗੇ ਜੀ।
ਸਰ, ਕੁਝ ਇਸ ਤਰ੍ਹਾਂ ਦਾ ਸਾਹਮਣੇ ਆਇਆ ਜੀ ਵੀ ਇਹ ਅਚਨਚੇਤ ਮਰਡਰ ਹੋਇਆ ਕਿ ਪਹਿਲਾਂ ਕੋਈ ਪਲੈਨਿੰਗ ਵੀ ਕੀਤੀ ਹੋਈ ਸੀ ਜੀ ਇਸ ਬੰਦੇ ਨੇ?
ਨਹੀਂ, ਦੋਸ਼ੀ ਦੇ ਮੁਤਾਬਕ ਇਹ ਸਿਰਫ ਉਸ ਨੂੰ ਮਿਲਣ ਆਇਆ ਸੀਗਾ ਉਸ ਦਿਨ ਰਾਤ ਨੂੰ। ਉਸ ਦਿਨ ਕਿਸੇ ਗੱਲ ਤੇ ਇਹਨਾਂ ਦੀ ਆਪਸ ਚ ਬਹਿਸ ਹੋ ਗਈ, ਜਿਸ ਕਰਕੇ ਇਹਨੇ ਗੁੱਸੇ ਚ ਆ ਕੇ ਉਹਦੇ ਰੋਡ ਮਾਰੀ ਸੀ ਜੀ।
ਸਰ, ਇੱਕ ਪੁੱਛਣਾ ਚਾਹੁੰਦੇ ਹਾਂ ਸਰ, ਕਿਹੜੇ ਕਿਹੜੇ ਪੁਆਇੰਟਸ ਦੇ ਉੱਤੇ ਆਪਣੇ ਵੱਲੋਂ ਵਿਸ਼ੇਸ਼ ਫੋਕਸ ਕੀਤਾ ਗਿਆ ਜਿਹੜਾ ਇਹਨੂੰ ਅੰਨ੍ਹੇ ਕਤਲਕਾਂਡ ਨੂੰ ਆਪਣੇ ਵੱਲੋਂ ਸੁਲਝਾਇਆ ਗਿਆ?
ਇੱਕ ਅਸੀਂ ਇਹਦੀ ਇਹਨਾਂ ਦੀ ਸੀਡੀਆਰਸ ਲਿੱਤੀਆਂ ਗਈਆਂ ਸੀ, ਇਹਨਾਂ ਦੀ ਲੋਕੇਸ਼ਨਸ ਲਿੱਤੀਆਂ ਗਈਆਂ ਸੀਗੀਆਂ, ਇਹਨਾਂ ਦੀ ਪਾਸਟ ਹਿਸਟਰੀ ਚੈੱਕ ਕੀਤੀ ਗਈ ਸੀ, ਇਹਨਾਂ ਦੇ ਫੇਸਬੁੱਕ, ਇੰਸਟਾਗ੍ਰਾਮ ਤੋਂ ਵੀ ਡੇਟਾ ਲਿੱਤਾ ਗਿਆ ਸੀ ਤੇ WhatsApp ਤੋਂ ਵੀ ਡੇਟਾ ਲਿੱਤਾ ਗਿਆ ਸੀ। ਉਸ ਦੇ ਬੇਸਿਸ ਤੇ ਫਿਰ ਸਾਰੇ ਲਿੰਕਸ ਜੁਆਇਨ ਕਰਕੇ ਅਸੀਂ ਕਤਲਕਾਂਡ ਨੂੰ ਸੁਲਝਾਇਆ ਸੀਗਾ ਜੀ।
ਸਰ, ਦੋਸ਼ੀ ਦੇ ਪਾਸਟ ਬਾਰੇ ਕੀ ਜਾਣਕਾਰੀ ਹੈ ਜੀ?
ਦੋਸ਼ੀ ਦੇ ਖਿਲਾਫ ਪਹਿਲਾਂ ਹੀ 10 ਤੋਂ ਵੱਧ ਮੁਕੱਦਮੇ ਨੇ, ਕਈ 307 ਦੇ, ਕਈ ਐਨਡੀਪੀਐਸ ਦੇ ਅਤੇ ਕਈ ਚੋਰੀ ਦੇ ਵੀ ਮੁਕੱਦਮੇ ਹਨ ਜੀ।
ਸਰ, ਦੋਸ਼ੀ ਵੱਲੋਂ ਬਚਣ ਲਈ ਕਿਹੜੇ ਕਿਹੜੇ ਰਸਤੇ ਅਖਤਿਆਰ ਕੀਤੇ ਗਏ ਸੀ?
ਦੋਸ਼ੀ immediately after arrest, immediately after committing murder, ਉਹ ਇਮੀਡੀਏਟਲੀ ਬੈਂਕਾਕ ਭੱਜ ਗਿਆ ਸੀਗਾ ਤੇ ਉੱਥੋਂ ਸਾਨੂੰ ਇਹ ਪਤਾ ਲੱਗਿਆ ਕਿ ਉੱਥੇ ਵੀ ਇਹਨੇ ਕਾਫੀ ਆਪਣੇ ਹੋਰ ਕੰਟਰੀਜ਼ ਦੇ ਵੀਜ਼ਾਸ ਲਵਾਏ। ਸ਼ਾਇਦ ਇਹਦੀ ਯੂਰਪ ਜਾਣ ਦੀ ਤਿਆਰੀ ਸੀਗੀ, ਬਟ ਇਹ ਸਕਸੈਸਫੁਲ ਨਹੀਂ ਹੋ ਪਾਇਆ। ਵਾਪਸ ਇੰਡੀਆ ਆਇਆ ਤੇ ਇਮੀਡੀਏਟਲੀ ਕੋਲਕਾਤਾ ਏਅਰਪੋਰਟ ਤੋਂ ਡਿਟੇਨ ਕਰ ਲਿਆ ਗਿਆ ਸੀਗਾ ਜੀ।
ਸਰ, ਕਤਲਕਾਂਡ ਤੋਂ ਬਾਅਦ ਇਹਦੇ ਨਾਲ ਕੋਈ ਸਹਿਯੋਗੀ, ਕਿਸੇ ਪ੍ਰਕਾਰ ਦਾ ਕਿਸੇ ਨੇ ਸਹਿਯੋਗ ਦਿੱਤਾ ਹੋਵੇ, ਕੋਈ ਗੱਲ ਸਾਹਮਣੇ ਆਈ ਹੈ?
ਹਾਂਜੀ, ਉਹ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ।
ਸਰ, ਰਿਮਾਂਡ ਦੇ ਬਾਰੇ ਚ ਕੀ ਜਾਣਕਾਰੀ ਹੈ ਜੀ?
ਇਹਦਾ ਸਾਨੂੰ ਹਜੇ 4 ਦਿਨ ਦਾ ਰਿਮਾਂਡ ਮਿਲਿਆ ਹੈ। ਅਗਰ if need be ਅਸੀਂ ਹੋਰ ਰਿਮਾਂਡ ਰਿਕੁਐਸਟ ਕਰਾਂਗੇ ਜੀ।
ਸਰ, ਰਿਮਾਂਡ ਦੇ ਵਿੱਚ ਆਪਾਂ ਕਿਹਨਾਂ ਕਿਹਨਾਂ ਪੁਆਇੰਟਸ ਉੱਪਰ ਗੌਰ ਕਰਾਂਗੇ ਜੀ ਜ਼ਿਆਦਾ?
ਉਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, we are investigating into it.
Sir, ਬਹੁਤ ਮਿਹਰਬਾਨੀ।
Thank you.
ਇਸ ਮਾਮਲੇ ਨੇ ਸਰ ਉਸ ਫੈਮਿਲੀ ਨੂੰ ਵੀ ਗੱਲਬਾਤ ਕੀਤੀ ਸੀ ਉਸ ਦਿਨ ਫੋਨ ਤੇ?
ਕਿਸ ਨਾਲ?
ਜਿਹੜੇ ਦੋਸ਼ੀ ਹੈ, ਦੋਸ਼ੀ ਨੇ ਪਾਰਟਨਰ, ਉਹਦੇ ਹਸਬੈਂਡ ਨਾਲ ਵੀ ਗੱਲਬਾਤ ਕੀਤੀ ਸੀ ਜੋ
ਹਾਂਜੀ। ਹਾਂਜੀ, ਵਿਨੈ ਜੀ, as far as I remember, ਸ਼ਾਇਦ ਇਹਨੇ ਉਸ ਦਿਨ ਮੁੰਡੇ ਨੂੰ ਕਾਲ ਕੀਤਾ ਸੀਗਾ।
ਜੀ।
ਮਤਲਬ ਉਹ ਮੈਨੂੰ ਮਤਲਬ ਹਜੇ ਐਗਜ਼ੈਕਟਲੀ ਨਹੀਂ, ਬਟ ਇਹਨੇ ਮੁੰਡੇ ਨੂੰ ਕਾਲ ਕੀਤਾ ਸੀ ਉਸ ਦਿਨ ਆਪਣੀ ਮਤਲਬ ਲੇਡੀ ਦੇ ਫੋਨ ਤੋਂ ਹੀ।
ਧਮਕੀਆਂ ਦਿੱਤੀਆਂ ਸੀ?
ਨਹੀਂ, ਧਮਕੀਆਂ ਨਹੀਂ ਦਿੱਤੀਆਂ ਸੀਗੀਆਂ ਇਹਨੇ। ਮੇਰੇ ਕੋਲ ਐਗਜ਼ੈਕਟਲੀ ਹਜੇ I can't recall it, but it was ਉਹਨੇ ਕਿਹਾ ਸੀ ਕਿ ਇਹਦਾ ਮਰਡਰ ਹੋ ਚੁੱਕਿਆ ਹੈ, ਇਹੋ ਜਿਹਾ ਕੁਝ ਉਹਨੇ ਵਰਡਿੰਗ ਯੂਜ਼ ਕੀਤੀ ਸੀਗੀ, ਇਹਦੇ ਮੁੰਡੇ ਨੂੰ ਕਾਲ ਕੀਤੀ ਸੀ।
ਸਰ, ਜਿਹੜੇ ਮ੍ਰਿਤਕ ਹੈ ਜੀ, ਮ੍ਰਿਤਕ ਦੇ ਪਰਿਵਾਰ ਦੇ ਨਾਲ ਇਹਦੇ ਕੀ ਕੋਈ ਰਿਲੇਸ਼ਨ ਸੀਗੇ ਜੀ? ਜਿਹੜੇ ਮ੍ਰਿਤਕ ਦੇ ਪਰਿਵਾਰਕ ਸੀਗੇ ਜੀ, ਉਹਨਾਂ ਨਾਲ ਕੋਈ
ਨਹੀਂ, ਹਜੇ ਇਹੋ ਜਿਹੇ ਕੋਈ ਰਿਲੇਸ਼ਨਸ ਮ੍ਰਿਤਕ ਦੇ ਪਰਿਵਾਰ ਨਾਲ ਸਾਹਮਣੇ ਨਹੀਂ ਆਏ ਜੀ।
ਬਹੁਤ ਮਿਹਰਬਾਨੀ।